ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਭੈਣਾਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬੱਚਿਆਂ ਨੂੰ ਬਹੁਤ ਬਹੁਤ ਪਿਆਰ। ਤੇ ਬੇਬੇ ਦੀ ਰਸੋਈ ਵਿੱਚ ਤੁਹਾਡਾ ਸਵਾਗਤ ਆ। ਅੱਜ ਬੇਬੇ ਦੀ ਰਸੋਈ ਦੇ ਵਿੱਚ ਬਣਾਉਣ ਜਾ ਰਹੇ ਹਾਂ ਆਪਾਂ Veg roll. Veg roll ਬਣਾਉਣ ਦੇ ਲਈ ਆਪਾਂ ਪਨੀਰ ਲਿੱਤਾ ਗਾ। ਪਹਿਲਾਂ ਆਪਾਂ ਪਨੀਰ ਦਾ ਮਟੀਰੀਅਲ ਤਿਆਰ ਕਰਦੇ ਹਾਂਗੇ ਸਾਰਾ। ਤੇ ਨਾਲ ਆਪਾਂ ਲੈਤੇ ਨੇਗੇ ਸ਼ਿਮਲਾ ਮਿਰਚ, ਇੱਕ ਸ਼ਿਮਲਾ ਮਿਰਚ ਲੈਤੀ ਹੈ, ਦੋ ਪਿਆਜ਼ ਲੈਤੇ ਨੇ, ਦੋ ਟਮਾਟਰ ਲੈਤੇ ਨੇ। ਤੇ ਹੁਣ ਆਪਾਂ ਵੀ ਇਹਦਾ ਮਟੀਰੀਅਲ ਤਿਆਰ ਕਰਦੇ ਆਂਗੇ। ਆਪਾਂ ਪਾਉਣੇ ਆਗੇ ਪਹਿਲਾਂ ਦੋ ਚਮਚੇ, ਦੋ ਢਾਈ ਚਮਚੇ ਦਹੀਂ ਦੇ ਪਾ ਲਏ। ਹੁਣ ਆਪਾਂ ਸਵਾਦ ਅਨੁਸਾਰ ਨੂਣ ਪਾਉਣੇ ਆਂਗੇ, ਹਲਦੀ ਪਾਉਣੇ ਥੋੜੀ ਜੀ, ਥੋੜੀ ਜਿਹੀ ਲਾਲ ਮਿਰਚ ਪਾਉਣੇ ਆ। ਹੁਣ ਆਪਾਂ ਪਾਉਣੇ ਆ ਥੋੜਾ ਜਿਹਾ ਕਾਲਾ ਨੂਣ ਪਾਉਣੇ ਆਗੇ। ਇਹ ਅੱਧੇ ਕੁ ਚਮਚੇ ਦਾ ਹਿਸਾਬ ਆ ਭੈਣੇ, ਵੀ ਅੱਧਾ ਚਮਚੇ ਵਾਂਗੂ। ਥੋੜੀ ਜਿਹੀ ਕਾਲੀ ਮਿਰਚ ਪਾਉਣੇ ਆਗੇ, ਰੈੱਡ ਚਿੱਲੀ ਪਾਉਣੇ ਆਗੇ, ਇੰਨੀ ਕੁ ਆਪਾਂ ਰੈੱਡ ਚਿੱਲੀ ਪਾਉਣੇ ਆ, ਅੱਧਾ ਕੁ ਚਮਚਾ। ਥੋੜਾ ਜਿਹਾ ਆਪਾਂ ਔਰਗੈਨਿਕ ਪਾਉਣੇ ਆ, ਅੱਧਾ ਕੁ ਚਮਚਾ ਪਾਉਣੇ ਆ ਵੀ ਆਪਾਂ ਇੰਨਾ ਕੁ। ਹੁਣ ਆਪਾਂ ਇਹਨੂੰ ਸਾਰੇ ਨੂੰ ਮਿਕਸ ਕਰਦੇ ਹਾਂ। ਇਹ ਮਿਕਸ ਕਰਕੇ ਆਪਾਂ ਪੰਜ ਕੁ ਮਿੰਟ ਦੇ ਲਈ ਰੱਖਣਾਗਾ ਤੇ ਜਦ ਨੂੰ ਆਪਾਂ ਇਹਦਾ ਆਟਾ ਤਿਆਰ ਕਰ ਲਾਂਗੇ। ਹਾਂਜੀ, ਆਪਾਂ ਇੱਕ ਕੌਲੀ ਮੈਦੇ ਦੀ ਲੈ ਲਈ। ਇੱਕ ਕੌਲੀ ਮੈਦੇ ਦੇ ਵਿੱਚ ਅੱਧਾ ਚਮਚਾ ਆਪਾਂ ਪਾਵਾਂਗੇ ਨਮਕ ਦਾ, ਇੰਨੀ ਕੁ ਆਪਾਂ ਖੰਡ ਪਾਵਾਂਗੇ ਅੱਧਾ ਕੁ ਚਮਚਾ। ਇਹਦੇ ਵਿੱਚ ਆਪਾਂ ਇੱਕ ਚਮਚਾ ਘਿਓ ਦਾ ਪਾਵਾਂਗੇ, ਭਰ ਕੇ ਚਮਚਾ ਪਾਉਣਾਗਾ, ਇੱਕ ਚਮਚਾ, ਇੱਕ ਚਮਚਾ ਘਿਓ ਦਾ ਪਾਤਾ। ਹੁਣ ਆਪਾਂ ਇਹਨੂੰ ਗੁੰਨਦੇ ਹਾਂ, ਪਾਣੀ ਦੇ ਨਾਲ ਗੁੰਨਣਾ ਆਟਾ। ਹਾਂਜੀ, ਆਪਣਾ ਆਟਾ ਗੁੱਝ ਗਿਆ ਤੇ ਇਹਨੂੰ ਆਟੇ ਨੂੰ ਆਪਾਂ ਇਸ ਤਰ੍ਹਾਂ ਕਰਕੇ ਪੰਜ ਸੱਤ ਮਿੰਟ ਦੇ ਲਈ ਆਪਾਂ ਇਹਨੂੰ ਢੱਕ ਕੇ ਰੱਖ ਦਿੰਦੇ ਹਾਂ ਕੌਲੇ ਦੇ ਨਾਲ, ਤੇ ਜਦ ਤੱਕ ਆਪਾਂ ਇੱਧਰ ਜਿਹੜੀਆਂ ਸਬਜ਼ੀਆਂ ਆਪਣੀਆਂ ਉਹ ਰੈਡੀ ਕਰ ਲਈਏ। ਹਾਂਜੀ, ਆਪਾਂ ਸਬਜ਼ੀਆਂ ਰਿੱਝਣ ਦੇ ਲਈ ਆਪਾਂ ਦੋ ਚਮਚੇ ਦੇਸੀ ਘਿਓ ਦੇ ਪਾਉਣੇ ਹੈਗੇ, ਥੋੜ੍ਹੇ ਥੋੜ੍ਹੇ ਦੋ ਚਮਚੇ ਪਾਏ ਨੇ।
ਤੇ ਹੁਣ ਆਪਾਂ ਇਹਦੇ ਵਿੱਚ ਆ ਜਿਹੜਾ ਆਪਣਾ ਮਟੀਰੀਅਲ ਸਾਰਾ ਇਹਨੂੰ ਪਾਉਣੇ ਆ। ਗੈਸ ਦੀ ਫਲੇਮ ਸਲੋ ਕਰ ਲੈਣੀ ਹੈਗੀ ਤੇ ਆਪਾਂ ਸਾਰਾ ਮਟੀਰੀਅਲ ਉਹਦੇ ਵਿੱਚ ਪਾ ਲਾਂਗੇ ਚੰਗੀ ਤਰ੍ਹਾਂ। ਇਸ ਤਰ੍ਹਾਂ ਸਾਫ਼ ਕਰਕੇ ਇਹਨੂੰ ਭੁੰਨ ਲਾਂਗੇ। ਹੁਣ ਆਪਾਂ ਗੈਸ ਵਧਾ ਲਾਂਗੇ। ਇੱਕ ਅੱਧਾ ਮਿੰਟ ਆਪਾਂ ਇਹਨੂੰ ਇਕੱਲੇ ਨੂੰ ਭੁੰਨ ਦਿਆਂਗੇ, ਫਿਰ ਆਪਾਂ ਸਬਜ਼ੀਆਂ ਪਾਉਂਦੇ ਵਿੱਚ। ਹਾਂਜੀ, ਇੱਕ ਮਿੰਟ ਹੋ ਗਿਆ ਜੀ। ਆ ਦੇਖੋ, ਇਹਨੇ ਜਿਹੜਾ ਪਾਣੀ ਛੱਡਣਾ ਸੀ ਛੱਡਤਾ ਤੇ ਹੁਣ ਆਪਾਂ ਇਹਦੇ ਵਿੱਚ ਹੀ ਸਬਜ਼ੀਆਂ ਪਾਉਣੇ ਹੈਗੇ, ਨਾਲ ਹੀ ਆਪਣੀਆਂ ਸਬਜ਼ੀਆਂ ਫਰਾਈ ਹੋ ਜਾਣਗੀਆਂ। ਇਸ ਤਰ੍ਹਾਂ ਆਪਾਂ ਖੁੱਲ੍ਹਾ ਛੱਡ ਕੇ ਸਬਜ਼ੀਆਂ ਫਰਾਈ ਕਰਦੇ ਹਾਂ। ਦੇਖੋ ਜੀ, ਆਪਣੀਆਂ ਅੱਧੀਆਂ ਸਬਜ਼ੀਆਂ ਭੁੱਜ ਚੁੱਕੀਆਂ। ਹੁਣ ਆਪਾਂ ਇਹਦੇ ਵਿੱਚ ਪਾਉਣੇ ਹੈਗੇ ਰੈੱਡ ਸੌਸ। ਆਪਾਂ ਦੋ ਚਮਚੇ ਰੈੱਡ ਸੌਸ ਦੇ ਪਾ ਦਿੰਦੇ ਹਾਂ ਤੇ ਨਾਲ ਆਪਾਂ ਪਾਉਣੇ ਹੈਗੇ ਅੱਧਾ ਨਿੰਬੂ, ਖੱਟਾ ਮਿੱਠਾ, ਬੜਾ ਟੇਸਟ ਲੱਗੂ ਇਹ ਸਬਜ਼ੀ ਦੇ ਵਿੱਚ ਪਾਇਆ ਹੋਇਆ। ਅੱਧਾ ਨਿੰਬੂ ਨਿਚੋੜਤਾ ਆਪਾਂ ਇਹਦੇ ਵਿੱਚ। ਹੁਣ ਆਪਾਂ ਇਹਨੂੰ ਸਾਰੇ ਨੂੰ ਮਿਕਸ ਕਰ ਲੈਂਦੇ ਹਾਂ। ਸਬਜ਼ੀਆਂ ਆਪਣੀਆਂ ਬਸ ਪ੍ਰੋਪਰ ਭੁੱਜ ਚੁੱਕੀਆਂ ਨੇ। ਕਿੰਨੀਆਂ ਵਧੀਆ ਸਬਜ਼ੀਆਂ ਬਣੀਆਂ ਨੇ, ਖੁਸ਼ਬੂ ਬਹੁਤ ਸੋਹਣੀ ਆਉਣ ਲੱਗ ਗਈ ਹੁਣ ਇਹਨਾਂ ਦੇ ਵਿੱਚ। ਮਿੰਟ ਕੁ ਲਈ ਆਪਾਂ ਢੱਕ ਕੇ ਇਹਦਾ ਪਕਾ ਲੈਂਦੇ ਹਾਂ, ਬਸ ਫਿਰ ਆਪਾਂ ਲਾ ਦਾਂਗੇ। ਹਾਂਜੀ, ਦੇਖੋ ਜੀ, ਆਪਣਾ ਜਿਹੜਾ ਆਪਾਂ ਆਟਾ ਲਾ ਕੇ ਰੱਖਿਆ ਸੀਗਾ ਬਹੁਤ ਸੋਹਣਾ ਮੁਲਾਇਮ ਤੇ ਕੂਲਾ ਹੋ ਗਿਆ, ਇਹ ਪੂਰਾ ਮੁਲਾਇਮ ਮੁਲਾਇਮ ਹੋ ਗਿਆ। ਤੇ ਹੁਣ ਆਪਾਂ ਬਸ ਇਹਦੀ ਰੋਟੀ ਬਣਾਉਣੇ ਆਂਗੇ, ਪਰਾਂਠਾ ਬਣਾਉਣੇ ਪਰੌਂਠਾ ਜੀ। ਆਪਾਂ ਇੰਨਾ ਕੁ ਲੈ ਲੈਣਾ ਆਟਾ ਤੇ ਇਹਦਾ ਕਰ ਲੈਣਾ ਪੇੜਾ, ਤੇ ਇਹ ਆਪਾਂ ਪਤਲੀ ਪਤਲੀ ਰੋਟੀ ਬਣਾਉਣੀ ਆ। ਆ ਦੇਖੋ, ਐਡਾ ਕੁ ਪੇੜਾ ਕਰ ਲਿਆ ਆਪਾਂ। ਹੁਣ ਆਪਾਂ ਰੋਟੀ ਵੇਲਦੇ ਹਾਂ। ਪਤਲੀ ਪਤਲੀ ਰੋਟੀ ਵੇਲਣੀ ਆ ਇਹਦੀ। ਇਸ ਤਾਂ ਚਾਹੇ ਤੁਸੀਂ ਘਿਓ ਲਾ ਲਿਓ, ਚਾਹੇ ਆਟਾ ਹੀ ਹੋਰ ਲਾ ਲਿਓ, ਕਿਉਂਕਿ ਇਹ ਮੈਦਾ ਕਰਕੇ ਨਾ ਘੱਟ ਵਾਧਾ ਹੁੰਦਾ ਗਾ।
ਦੇਖੋ ਜੀ, ਆਪਾਂ ਇੱਕ ਪਾਸੇ ਘਿਓ ਲਾਤਾ ਇਹਦੇ ਤੇ ਆਪਾਂ ਹੁਣ ਦੂਜੇ ਪਾਸੇ ਵੀ ਘਿਓ ਲਾਵਾਂਗੇ, ਕਿਉਂਕਿ ਇਹ ਸੌਫਟ ਸੌਫਟ ਹੁੰਦੀ ਆ। ਆਪਾਂ ਇੱਧਰ ਵੀ ਦੇਖੋ ਕਿੰਨਾ ਵਧੀਆ ਆਪਣਾ ਪਰਾਂਠਾ ਬਣ ਕੇ ਤਿਆਰ ਹੋਇਆਗਾ। ਤੇ ਇਸੇ ਤਰ੍ਹਾਂ ਹੀ ਆਪਾਂ ਦੂਜਾ ਤਿਆਰ ਕਰ ਲਾਂਗੇ। ਦੂਜੀ ਵੀ ਆਪਾਂ ਰੋਟੀ ਵੇਲ ਲਈ। ਦੇਖੋ। ਹਾਂਜੀ, ਹੁਣ ਆਪਾਂ ਇਹਦੀ ਸਟਫਿੰਗ ਕਰਦੇ ਹਾਂ। ਇਸ ਤਰ੍ਹਾਂ ਆਪਾਂ ਲੇਅਰ ਬਣਾ ਲੈਣੀ ਆ ਵਿਚਾਲੇ ਸਾਰੀਆਂ ਸਬਜ਼ੀਆਂ ਦੀ। ਆਪਾਂ ਲੇਅਰ ਬਣਾ ਲਈ ਤੇ ਹੁਣ ਆਪਾਂ ਇਹਦੀ ਸਟਫਿੰਗ ਕਰਦੇ ਹਾਂ। ਦੇਖੋ ਜੀ, ਆਪਣਾ Veg roll ਬਣ ਕੇ ਤਿਆਰ ਆ। ਤੇ ਹੁਣ ਆਪਾਂ ਇਹਦੇ ਉੱਤੇ ਪਾ ਲਾਂਗੇ ਸੌਸ। ਤੇ ਬੜਾ ਹੀ ਟੇਸਟੀ ਬਣਿਆ ਇਹ ਤੇ ਬਹੁਤ ਵਧੀਆ ਬਣਿਆ। ਤੇ ਤੁਸੀਂ ਘਰੇ ਜ਼ਰੂਰ ਬਣਾ ਕੇ ਦੇਖਿਓ, ਜ਼ਰੂਰ ਟਰਾਈ ਕਰਿਓ। ਇਹ ਆਪਾਂ Veg roll ਬਣਾਇਆ ਜੀ, ਤੇ ਆਪਾਂ ਚਿਕਨ roll ਵੀ ਬਣਾ ਸਕਦੇ ਹਾਂ ਤੇ ਆਪਾਂ ਐਗ roll ਵੀ ਬਣਾ ਸਕਦੇ ਹਾਂ। ਜੇ ਕਿਸੇ ਨੇ ਚਿਕਨ roll ਦੀ ਰੈਸਪੀ ਲੈਣੀ ਆ ਤੇ ਐਗ roll ਦੀ ਰੈਸਪੀ ਲੈਣੀ ਆ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਛੱਡ ਦਿਓ ਤੇ ਆਪਾਂ ਉਹੀ ਰੈਸਪੀ ਦੇਵਾਂਗੇ। ਤੇ ਅੱਜ ਆਪਾਂ Veg roll ਬਣਾਇਆ ਗਾ ਤੇ ਬਿਲਕੁਲ ਉਸੇ ਤਰ੍ਹਾਂ ਬਣਿਆ, ਆਸਾਨ ਤਰੀਕਾ ਬਣਾਉਣ ਦਾ। ਸਾਰੀ ਵੀਡੀਓ ਤੁਸੀਂ ਦੇਖੀ ਹੋਣੀ ਹੈਗੀ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਮੈਂਟ ਕਰਿਆ ਕਰੋ, ਘੰਟੀ ਦਾ ਬਟਨ ਦਬਾ ਲਓ, ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਇਆ ਕਰੇ। ਆਪਣੀ ਡੇਲੀ ਵੀਡੀਓ ਸਵੇਰ ਨੌ ਵਜੇ ਆਉਂਦੀ ਨਵੀਂ ਰੈਸਪੀ ਦੇ ਨਾਲ। ਨਿੱਤ ਨਵੀਂ ਰੈਸਪੀ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਪਊਗਾ, ਘੰਟੀ ਦਾ ਬਟਨ ਦਬਾਉਣਾ ਪਊਗਾ। ਤੇ ਇੱਕ ਭੈਣੇ ਹਾਈਪ ਆਇਆਗਾ, ਉਹ ਹਾਈਪ ਦਾ ਬਟਨ ਜ਼ਰੂਰ ਨੱਪ ਦਿਓ, ਕਿਉਂਕਿ ਉਹਦੇ ਨਾਲ ਵੀਡੀਓ ਵੱਧ ਵਾਇਰਲ ਹੁੰਦੀ ਆ। ਤੇ ਤੁਹਾਡਾ ਕੁਛ ਨਹੀਂ ਜਾਣਾ ਭੈਣੇ, ਮੈਨੂੰ ਉਹਦੇ ਨਾਲ ਮੋਟੀਵੇਸ਼ਨ ਮਿਲਦੀ ਆ, ਮੈਨੂੰ ਯਾਨੀ ਕਿ ਹੌਸਲਾ ਹੁੰਦਾ ਕਿ ਮੇਰੀ ਵੀਡੀਓ ਵਾਇਰਲ ਹੋ ਗਈ। ਤੇ ਉਹ ਜ਼ਰੂਰ ਨੱਪਿਆ ਕਰੋ ਭੈਣੇ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਰੈਸਪੀ ਦੇ ਨਾਲ ਸਵੇਰੇ ਨੌ ਵਜੇ। ਤਬ ਤੱਕ ਲਈ ਸਤਿ ਸ੍ਰੀ ਅਕਾਲ।